ਉਹਦੇ ਐਨੇ ਵਿਧਾਇਕਾਂ ਦਾ ਹਰਨਾ ਔਰ ਉਸ ਤੋਂ ਬਾਅਦ ਆਪ ਖੁਦ ਹਰਨਾ।
ਹੂੰ ਹੂੰ
ਖੁਦ ਲਗਭਗ ਕੇਜਰੀਵਾਲ ਸਾਹਿਬ ਚਾਰ ਹਜ਼ਾਰ ਵੋਟਾਂ ਤੋਂ ਵੱਧ ਮਾਰਜਨ ਨਾਲ ਹਰੇ ਨੇ।
ਹੂੰ
ਨਾਲ ਜਿਹੜਾ ਕਹਿੰਦਾ ਸੀ ਮੇਰਾ ਬੜਾ ਸਿਆਣਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ, ਤੇ ਉਹ ਵੀ ਹਾਰ ਗਿਆ।
ਹੂੰ ਹੂੰ
ਤੇ ਜਿਹੜਾ ਸਤਿੰਦਰ ਜੈਨ ਜਿਹਨੇ ਜੇਲ੍ਹ ਯਾਤਰਾ ਲੰਬੀ ਕੀਤੀ ਸਕੂਰ ਬਸਤੀ ਤੋਂ, ਉਹ ਵੀ ਹਾਰ ਗਿਆ।
ਹੂੰ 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 ਹੂੰ
ਔਰ ਇੱਕ ਭਾਰਦਵਾਜ ਕਹਿੰਦੇ ਬੜਾ ਨਾਮੀ, ਉਹ ਉਹ ਕਹਿੰਦੇ ਕਿਸੇ ਕਿਸੇ ਵੀ ਹੀਲੇ ਉਹ ਹਾਰ ਨਹੀਂ ਸਕਦਾ, ਉਹ ਵੀ ਹਾਰ ਗਿਆ।
ਹੂੰ ਤੇ ਮਹਾਰਥੀ ਹਾਰ ਗਏ। ਹੂੰ
ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰੀਦਾ ਹੈ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਪਰ ਇਹ ਤਾਂ ਸਾਰੀ ਸਰਕਾਰ ਹੀ ਉੱਥੇ ਚਲੀ ਗਈ।
ਹੂੰ ਹੂੰ
ਔਰ ਸਾਰੀ ਸਰਕਾਰ ਇੱਕ ਨਹੀਂ, ਦੋ ਦਿਨ ਨਹੀਂ, ਤਿੰਨ ਦਿਨ ਨਹੀਂ, ਤਿੰਨ ਮਹੀਨੇ ਉੱਥੇ ਬੈਠੇ ਰਹੇ ਨੇ।
ਹਾਂ, ਪ੍ਰਚਾਰ ਇੱਕ ਅੱਧੇ ਦਿਨ ਦਾ ਹੁੰਦਾ।
ਔਰ ਮੈਂ ਕਹਿੰਦਾ ਪੰਜਾਬ ਦੇ ਵਿੱਚ ਤਾਂ ਲਾਅ ਐਂਡ ਆਰਡਰ the situation ਇੰਨੀ ਮਾੜੀ ਸੀ, ਸਾਡੇ ਆਪਣੇ ਸ਼ਹਿਰ ਦੇ ਵਿੱਚ ਹੀ ਮਰਡਰ ਹੋ ਗਿਆ, ਗੋਲੀਆਂ ਚੱਲੀਆਂ, ਸਾਰੇ ਪੰਜਾਬ ਦੇ ਵਿੱਚ ਤਰਾਹੀਮਾਮ ਤਰਾਹੀਮਾਮ।
ਹੂੰ
ਇਹ ਕਹਿੰਦੇ ਸੀ ਵੀ ਅਸੀਂ ਸਾਰਾ ਮੇਨਟੇਨ ਕਰ ਲਾਂਗੇ, ਬਜਰੀ ਦੇ ਵਿੱਚੋਂ, ਰੇਤਾ ਦੇ ਵਿੱਚੋਂ, ਸ਼ਰਾਬ ਦੇ ਵਿੱਚੋਂ ਅਸੀਂ ਇੰਨਾ ਪੈਸਾ ਜਿਹੜਾ ਲੈ ਆਵਾਂਗੇ ਜਿਹਦੇ ਨਾਲ ਅਸੀਂ ਐ ਐ ਚਲਾਵਾਂਗੇ, ਸਾਨੂੰ ਕਿਸੇ ਤੋਂ ਪੈਸੇ ਦੀ ਲੋੜ ਵੀ ਨਹੀਂ।
ਹੂੰ ਰੇਤਾ ਚੋਂ। ਹੂੰ ਹੂੰ ਹੂੰ
ਤੋ ਅੱਜ ਹੁਣ ਹਰ ਹਫਤੇ ਕੀ ਹਰ ਡੇਲੀ ਮੇਰੇ ਖਿਆਲ ਚ ਕਰਜ਼ ਕਰਜ਼ਾ ਜਿਹੜੀ ਪੰਜਾਬ ਸਰਕਾਰ ਲੈਂਦੀ ਏ, ਤੇ ਜੇ ਉਹ ਇੱਕ ਵਿਅਕਤੀ ਨੇ ਮਿਲਣਾ ਸੀ ਇਹਨਾਂ ਨੂੰ, ਐਮਐਲਏ ਸਾਹਿਬਾਨ ਨੂੰ, ਐਮਪੀ ਸਾਹਿਬਾਨ ਨੂੰ ਜਾਂ ਇੱਥੋਂ ਦੇ ਮੁੱਖ ਮੰਤਰੀ ਨੂੰ ਮਿਲਣਾ ਸੀ, ਤਾਂ ਉਹ ਆਪ ਇੱਥੇ ਆ ਜਾਂਦਾ।
ਹੂੰ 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 ਹੂੰ
ਅੱਗੇ ਵੀ ਆਉਂਦਾ ਹੀ ਹੈ ਪੰਜਾਬ 'ਚ, ਤੇ ਇੱਥੇ ਆ ਜਾਂਦਾ।
ਹੂੰ
ਇੱਥੋਂ ਵਿਚਾਰਿਆਂ ਨੂੰ ਸਾਰਿਆਂ ਨੂੰ ਬੁਲਾਇਆ, ਇਹ ਡੋਮੀਨੈਂਸ ਹੀ ਦਿਖਾਉਣ ਵਾਸਤੇ ਵੀ ਮੈਂ ਸੁਪਰੀਮ ਆ, ਮੈਂ ਕੱਲ ਵੀ ਸੁਪਰੀਮ ਸੀ, ਅੱਜ ਵੀ ਸੁਪਰੀਮ ਆ।
ਹੂੰ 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 ਹਾਰਨ ਤੋਂ ਬਾਅਦ ਵੀ
ਇਸ ਕਰਕੇ ਉਹਨਾਂ ਨੂੰ ਡੋਮੀਨੈਂਸੀ ਦਿਖਾਉਣ ਵਾਸਤੇ ਆਪਦੀ ਦਿੱਲੀ ਤਾਂ ਸੱਦਿਆ ਹੈ।
ਸ਼ਾਇਦ ਭਗਵੰਤ ਮਾਨ ਸਾਹਿਬ ਨੂੰ ਲਾਹ ਕੇ ਤੇ ਪੰਜਾਬ ਦੇ ਮੁੱਖ ਮੰਤਰੀ ਬਣ ਸਕਦਾ, ਇਹ ਹੁਣ ਸੁਪਨਾ ਵੇਖ ਰਹੇ ਨੇ, ਇਹ ਸਿਰਸਾ ਸਾਹਿਬ ਦਾ ਕਹਿਣਾ ਹੈ
ਨਹੀਂ, ਸ਼ਾਇਦ ਨਹੀਂ, ਸ਼ਾਇਦ ਨਹੀਂ, ਸ਼ਾਇਦ ਨਹੀਂ ਜੀ। ਇਹ ਤਾਂ ਜਿਹੜੇ ਉਹਦੇ ਸਾਥੀ ਪੁਰਾਣੇ ਨੇ, ਚਾਹੇ ਕੁਮਾਰ ਵਿਸ਼ਵਾਸ ਹੋਵੇ, ਚਾਹੇ ਸੁੱਚਾ ਸਿੰਘ ਛੋਟੇਪੁਰ ਹੋਵੇ, ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ, ਇਹਨਾਂ ਸਾਰਿਆਂ ਨਾਲ ਕੀ ਕੀਤਾ ਤੇ ਭਗਵੰਤ ਮਾਨ ਨਾਲ ਕੀ ਹੋਣਾ, ਇਹ ਸਾਰੇ ਇੱਥੋਂ ਹੀ ਹਿਸਾਬ ਲਾਉਂਦੇ ਪਏ ਨੇ।
ਜੀ। ਹੂੰ ਹੂੰ
ਲੁਧਿਆਣਾ ਜਿਹੜੇ ਵੈਸਟ ਦੇ ਸਾਥੀ ਆਪਣੇ, ਇੱਕ ਮਾੜੀ ਮਾੜੀ ਗੱਲ ਹੈ ਕਿਸੇ ਦਾ ਡੈਥ ਹੋ ਜਾਣੀ, ਲੇਕਿਨ ਉੱਥੋਂ ਸਾਨੂੰ ਪਤਾ ਲੱਗਾ ਵੀ ਇਹ ਤਿਆਰੀ ਕਰ ਰਿਹਾ ਕੇਜਰੀਵਾਲ ਇਹ।
ਹੂੰ ਗੋਗੀ ਜੀ, ਹਾਂ, ਸੁਸਾਈਡ ਕੀਤਾ ਜਿਮਣੀ ਚੋਣ ਤੋਂ।
ਹਾਂ, ਉਹ ਵੀ ਮੈਂ ਇੱਥੋਂ ਇਲੈਕਸ਼ਨ ਲੜ ਕੇ ਤੇ ਕੱਲ ਨੂੰ ਇਹ ਵੀ ਹੋਵੇ ਕਿ ਮੈਂ ਐਮਐਲਏ ਬਣ ਜਾ ਔਰ ਫਿਰ ਆਟੋਮੈਟਿਕਲੀ ਮੈਂ ਚੀਫ ਮਿਨਿਸਟਰ ਪੰਜਾਬ ਦਾ ਬਣ ਜਾ।
ਅੱਛਾ,
ਪੰਜਾਬ ਨੂੰ ਤਾਂ ਇਹ ਲੁੱਟਣ ਦੀ ਫਿਰਾਕ ਦੇ ਵਿੱਚ ਹੈ, ਕੋਈ ਪੰਜਾਬ ਦਾ ਇਹ ਪੈਰੋਕਾਰ ਨਹੀਂ, ਪੰਜਾਬ ਦਾ ਕੋਈ ਇਹਨੂੰ ਸਰੋਕਾਰ ਨਹੀਂ।
ਤੁਸੀਂ ਔਨ ਕੈਮਰਾ ਕਹਿ ਰਹੇ ਜੇ ਵੀ ਇਹ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ।
ਪੰਜਾਬ
ਦਰਸ਼ਕੋ, ਜਿਵੇਂ ਆਪ ਜੀ ਨੂੰ ਪਤਾ ਸੀ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ।
ਦਿੱਲੀ ਦਾ ਮੁੱਦਾ ਬੜਾ ਹੀ ਭਖਿਆ ਹੋਇਆ ਹੈ। ਦਿੱਲੀ ਦੇ ਵਿੱਚ ਭਾਜਪਾ, ਦਿੱਲੀ ਦੀ ਦੇਸ਼ ਦੀ ਰਾਜਧਾਨੀ ਦਿੱਲੀ ਦੇ ਉੱਪਰ ਬੜੇ ਲੰਮੇ ਸਮੇਂ ਬਾਅਦ ਭਾਜਪਾ ਦਾ ਕਬਜ਼ਾ ਹੋਇਆ ਹੈ ਔਰ ਭਾਰੀ ਬਹੁਮਤ ਦੇ ਨਾਲ ਜਿੱਤ ਹੋਈ ਔਰ ਕੇਜਰੀਵਾਲ ਸਾਹਿਬ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ। ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ ਔਰ ਜਿਹੜੀ ਕੱਲ ਪੰਜਾਬ ਦੀ ਸਾਰੀ ਕੈਬਨਿਟ ਨੂੰ ਦਿੱਲੀ ਬੁਲਾਇਆ ਗਿਆ, ਉਹ ਵੀ ਮੁੱਦਾ ਅੱਜ ਸੋਸ਼ਲ ਮੀਡੀਆ ਤੇ ਬੜਾ ਹੀ ਗਰਮਾਇਆ ਹੋਇਆ ਹੈ। ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਜਿਹੜੇ ਨੌਜਵਾਨ ਜਿਹੜੇ ਨੇ ਅਮਰੀਕਾ ਦੇ ਵਿੱਚੋਂ ਆਏ ਨੇ, ਉਹ ਵੀ ਨੌਜਵਾਨ ਆ ਕੇ ਕਹਿ ਰਹੇ ਨੇ ਮੋਦੀ ਸਾਹਿਬ ਟਰੰਪ ਦੇ ਨਾਲ ਸਾਡੇ ਸੰਬੰਧ ਦੇ ਵਿੱਚ ਕੋਈ ਮੀਟਿੰਗ ਕਰਨ। ਸੋ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਪੰਜਾਬ ਭਾਜਪਾ ਦੇ ਸੀਨੀਅਰ ਆਗੂ ਸਰਦਾਰ ਮਨਜੀਤ ਸਿੰਘ ਜੀ ਰਾਏ ਨਾਲ ਨੇ। ਸਭ ਤੋਂ ਪਹਿਲਾਂ ਰਾਏ ਸਾਹਿਬ, ਚੈਨਲ ਤੇ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਹਰਪਾਲ ਜੀ, ਤੁਹਾਨੂੰ ਤੇ ਤੁਹਾਡੇ ਜਿੰਨੇ ਵੀ ਦਰਸ਼ਕ ਹੈ ਉਹਨਾਂ ਸਾਰਿਆਂ ਦੇ ਚਰਨਾਂ ਵਿੱਚ ਸੀਸ ਝੁਕਾਉਂਦਾ ਹੈ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਰਾਏ ਸਾਹਿਬ, ਮੈਂ ਪਹਿਲਾਂ ਕਹਿ ਵੀ ਬੜੇ ਲੰਮੇ ਸਮੇਂ ਬਾਅਦ ਭਾਜਪਾ ਦਿੱਲੀ ਤੇ ਕਾਬਜ ਹੋਈ ਏ, ਕਿਉਂਕਿ ਹੁਣ ਤੱਕ ਆਮ ਆਦਮੀ ਪਾਰਟੀ ਕਹਿੰਦੇ ਸੀ ਵੀ ਰਾਜਧਾਨੀ ਸਾਡੇ ਕੋਲ ਏ, ਰਾਜਧਾਨੀ ਤੇ ਅਸੀਂ ਕਾਬਜ ਹਾਂ ਤੇ ਸਾਰੀਆਂ ਸਟੇਟਾਂ ਦੇ ਵਿੱਚ ਅਸੀਂ ਆਪਣੀ ਹੋਂਦ ਨੂੰ ਬਰਕਰਾਰ ਕਰਾਂਗੇ। ਭਾਜਪਾ ਦੀ ਜਿੱਤ ਔਰ ਆਮ ਆਦਮੀ ਪਾਰਟੀ ਦੀ ਹਾਰ ਨੂੰ ਕਿਵੇਂ ਵੇਖ ਰਹੇ ਹੋ?
ਹਰਪਾਲ ਜੀ, ਸਭ ਤੋਂ ਪਹਿਲਾਂ ਤਾਂ ਉਹ ਕਹਿੰਦੇ ਨੇ ਨਾ ਅੱਜ ਕੱਲ ਕਲਯੁੱਗ ਹੈ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਔਰ ਕੂੜ ਝੂਠ ਇਹਨਾਂ ਬੜਾ ਚਲਾਉਣ ਦੀ ਕੋਸ਼ਿਸ਼ ਕੀਤੀ।
ਹੂੰ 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 ਹੂੰ
ਔਰ ਕੇਜਰੀਵਾਲ ਜਿਹੜਾ ਇਹ ਕਹਿੰਦਾ ਸੀ ਵੀ ਮੇਰੇ ਵਰਗਾ ਕੋਈ ਸਿਆਣਾ ਔਰ ਮੈਂ ਝੂਠ ਨੂੰ ਸੱਚ ਕਰਕੇ ਲੋਕਾਂ ਦੇ ਵਿੱਚ ਲੈ ਕੇ ਜਾਂਦਾ ਔਰ ਲੋਕਾਂ ਤੋਂ ਅਸੀਂ ਵੋਟ ਹਾਸਲ ਕਰਦੇ ਹਾਂ, ਇਹ ਝੂਠ ਉਹਨਾਂ ਦਿੱਲੀ ਵਿੱਚ ਚਲਾਇਆ।
ਹੂੰ ਹੂੰ
ਔਰ ਅਕਸਰ ਤੁਹਾਨੂੰ ਪਤਾ ਵੀ ਇਹ ਜਿਹੜਾ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਤੋ ਸੱਚ ਲੋਕਾਂ ਦੇ ਸਾਹਮਣੇ ਆ ਜਾਂਦਾ ਹੈ।
ਹੂੰ ਬਿਲਕੁਲ ਜੀ। ਹੂੰ
ਹੁਣ ਉਹੀ ਦਿੱਲੀ ਵਾਲੇ ਲੋਕ, ਮੈਂ ਕਹਿੰਦਾ ਤੁਸੀਂ ਹਾਰ ਗਏ ਹੀ ਹੈ, ਐਡੀ ਸ਼ਰਮਨਾਕ ਹਾਰ ਕੇਜਰੀਵਾਲ ਦੀ ਹੋਈ ਹੈ।
ਹੂੰ ਹੂੰ ਹੂੰ
ਤੁਸੀਂ ਦੇਖੋ ਬਈ ਉਹਦੇ ਐਨੇ ਵਿਧਾਇਕਾਂ ਦਾ ਹਰਨਾ ਔਰ ਉਸ ਤੋਂ ਬਾਅਦ ਆਪ ਖੁਦ ਹਰਨਾ, ਖੁਦ ਲਗਭਗ ਕੇਜਰੀਵਾਲ ਸਾਹਿਬ ਚਾਰ ਹਜ਼ਾਰ ਵੋਟਾਂ ਤੋਂ ਵੱਧ ਮਾਰਜਨ ਨਾਲ ਹਰੇ ਨੇ।
ਹੂੰ ਹੂੰ ਹੂੰ
ਨਾਲ ਜਿਹੜਾ ਕਹਿੰਦਾ ਸੀ ਮੇਰਾ ਬੜਾ ਸਿਆਣਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ, ਤੇ ਉਹ ਵੀ ਹਾਰ ਗਿਆ।
ਹੂੰ ਹੂੰ
ਤੇ ਜਿਹੜਾ ਸਤਿੰਦਰ ਜੈਨ ਜਿਹਨੇ ਜੇਲ੍ਹ ਯਾਤਰਾ ਲੰਬੀ ਕੀਤੀ ਸਕੂਰ ਬਸਤੀ ਤੋਂ, ਉਹ ਵੀ ਹਾਰ ਗਿਆ।
ਹੂੰ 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 ਹੂੰ
ਔਰ ਇੱਕ ਭਾਰਦਵਾਜ ਕਹਿੰਦੇ ਬੜਾ ਨਾਮੀ, ਉਹ ਉਹ ਕਹਿੰਦੇ ਕਿਸੇ ਕਿਸੇ ਵੀ ਹੀਲੇ ਉਹ ਹਾਰ ਨਹੀਂ ਸਕਦਾ, ਉਹ ਵੀ ਹਾਰ ਗਿਆ।
ਹੂੰ ਵੀ ਮਹਾਰਥੀ ਹਾਰ ਗਏ।
ਮਹਾਰਥੀ ਮੈਂ ਕਹਿੰਦਾ ਜਿੰਨੇ ਸੀ ਕੈਂਟ, ਇੱਕ ਆ ਬੀਬੀ ਆਤਸ਼ੀ, ਇਹ ਥੋੜਾ ਜਿਹਾ ਪਤਾ ਨਹੀਂ ਕਿਸਰ ਕਿਸ ਕੇ ਕਿਵੇਂ ਵਿਚਾਰੀ ਉਹ ਅਖੀਰਲੇ ਸਾਹਾਂ 'ਚ ਆਈ ਏ।
ਹੂੰ ਹੂੰ ਹੂੰ
ਅਦਰਵਾਈਜ਼ ਤਾਂ ਜਿੰਨੇ ਇਹਦੇ ਨਾਲ ਦੇ ਮਹਾਰਥੀ ਸੀ ਸਾਰੇ ਦੇ ਸਾਰੇ ਹਾਰ ਗਏ।
ਹੂੰ ਹੂੰ
ਔਰ ਆਪ ਧਾਰਨਾ ਉਹ ਐਡਾ ਵੱਡਾ ਜਿਹੜਾ ਇਹ ਇਹ ਹਾਰ ਨਹੀਂ ਹੈ, ਇਹ ਕੇਜਰੀਵਾਲ ਦੀ ਸ਼ਰਮਨਾਕ ਹਾਰ ਹੈ।
ਹੂੰ ਅੱਛਾ।
ਔਰ ਤੁਸੀਂ ਦੇਖੋ ਜਿਹੜਾ ਕਹਿੰਦਾ ਸੀ ਵੀ ਮੈਂ ਇਹ ਨੈਸ਼ਨਲ ਪਾਰਟੀ ਬਣ ਗਈ ਹੈ, ਦੇਖੋ ਇੰਨੇ ਥੋੜੇ ਜਿਹੇ ਸਮੇਂ 'ਚ ਅਸੀਂ ਨੈਸ਼ਨਲ ਪਾਰਟੀ ਬਣਾਤੀ ਹੈ।
ਹੂੰ ਹੂੰ ਹੂੰ
ਅਸੀਂ ਗੋਆ ਦੇ ਵਿੱਚ ਵੀ ਅੱਛਾ ਪੰਜਾਬ ਦਾ ਪੈਸਾ ਚੁੱਕ ਚੁੱਕ ਕੇ ਕਦੀ ਜਾ ਕੇ ਮੱਧ ਪ੍ਰਦੇਸ਼ ਚਲਾਉਂਦੇ ਆ, ਕਦੀ ਰਾਜਸਥਾਨ ਚਲਾਉਂਦੇ ਆ, ਕਦੀ
ਹੂੰ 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 ਵੀ ਇਹ ਪ੍ਰਧਾਨ ਮੰਤਰੀ ਤੱਕ ਦਾ ਚਿਹਰਾ ਆਪਣੇ ਆਪ ਨੂੰ ਦੱਸਦੇ ਸਨ।
ਮੈਂ ਕਹਿੰਦਾ ਜੀ ਉਹ ਉਹ ਕਿਸੇ ਦੇ ਨਾ ਪਸਾਰੀ ਲੱਗ ਗਈ ਸੀ, ਇਹ ਗੱਠੀ ਲੱਗ ਗਈ ਸੀਗੀ ਹੱਥ 'ਚ ਤੇ ਉਹ ਪਸਾਰੀ ਬਣ ਬੈਠਾ ਸੀ।
ਹੂੰ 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 ਹੂੰ
ਇਹ ਕੇਜਰੀਵਾਲ ਦੇ ਉਹੀ ਹੈ ਨਾ, ਲੋਕਾਂ ਨੇ ਕੋਈ ਬਦਲ ਲੈਣਾ ਸੀ, ਉਹ ਬਦਲ ਇਹਨਾਂ ਨੇ ਬਣ ਕੇ ਤੇ ਉਹ ਉੱਥੇ ਦਿੱਲੀ ਦੇ ਵਿੱਚ ਰਾਜ ਕਰ ਲਿਆ ਤੇ ਪਸਾਰੀ ਬਣ ਬੈਠਾ ਸੀ।
ਹੂੰ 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 ਹੂੰ
ਔਰ ਇਹਨੇ ਫਿਰ ਸੁਪਨੇ ਵੇਖਣੇ ਸ਼ੁਰੂ ਕਰ ਦਿੱਤੇ ਵੀ ਮੈਂ ਆਉਣ ਵਾਲਾ ਪ੍ਰਧਾਨ ਮੰਤਰੀ।
ਹੂੰ
ਮੈਂ
ਸੁਪਨੇ ਵੇਖਣ ਕਿਵੇਂ ਨਾ, ਪੰਜਾਬ ਦੇ ਵਿੱਚ ਬਾਨਵੇਂ ਪਹਿਲਾਂ ਬਣੇ ਆ, ਜਿਮਨੀ ਚੋਣਾਂ ਤਿੰਨ ਹੋਰ ਬਣ ਗਏ, ਬਾਨਵੇਂ ਪਚਾਨਵੇਂ ਐਮਐਲਏ ਉਹਨਾਂ ਦੇ, ਔਰ ਸਾਰੇ ਐਮਐਲਏ ਉੱਥੇ ਚੋਣ ਪ੍ਰਚਾਰ ਕਰਦੇ ਰਹੇ ਨੇ।
ਮੈਂ ਕਹਿੰਦਾ ਜੀ ਦੇਖੋ, ਜਾਂਦੇ ਅਸੀਂ ਵੀ ਜਾਂਦੇ ਆ, ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰੀਦਾ ਹੈ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਪਰ ਇਹ ਤਾਂ ਸਾਰੀ ਸਰਕਾਰ ਹੀ ਉੱਥੇ ਚਲੇਗੀ।
ਹੂੰ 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 ਹੂੰ
ਔਰ ਸਾਰੀ ਸਰਕਾਰ ਇੱਕ ਨਹੀਂ, ਦੋ ਦਿਨ ਨਹੀਂ, ਤਿੰਨ ਦਿਨ ਨਹੀਂ, ਤਿੰਨ ਮਹੀਨੇ ਉੱਥੇ ਬੈਠੇ ਰਹੇ ਨੇ।
ਹਾਂ, ਪ੍ਰਚਾਰ ਇੱਕ ਅੱਧੇ ਦਿਨ ਦਾ ਹੁੰਦਾ।
ਔਰ ਮੈਂ ਕਹਿੰਦਾ ਪੰਜਾਬ ਦੇ ਵਿੱਚ ਤਾਂ ਲਾਅ ਐਂਡ ਆਰਡਰ the situation ਇੰਨੀ ਮਾੜੀ ਸੀ, ਸਾਡੇ ਆਪਣੇ ਸ਼ਹਿਰ ਦੇ ਵਿੱਚ ਹੀ ਮਰਡਰ ਹੋ ਗਿਆ, ਗੋਲੀਆਂ ਚੱਲੀਆਂ, ਸਾਰੇ ਪੰਜਾਬ ਦੇ ਵਿੱਚ ਤਰਾਹੀਮਾਮ ਤਰਾਹੀਮਾਮ, ਔਰ ਕੋਈ ਲਗਾਮ ਨਹੀਂ ਕਿਸੇ ਦੀ।
ਹੂੰ ਹੂੰ
ਜੇ ਸਰਕਾਰ ਉੱਥੇ ਬੈਠੀ ਹੈ, ਸੈਕਟਰੀਏਟ ਸਾਰਾ ਖਾਲੀ, ਚੰਡੀਗੜ੍ਹ ਦੇ ਜਿੰਨੀਆਂ ਕੋਠੀਆਂ ਉਹ ਖਾਲੀ, ਸਾਰੇ ਇਹਨਾਂ ਨੇ ਜਾ ਕੇ ਜਿੰਨੇ ਵਿਧਾਇਕ ਸੀ, ਜਿੰਨੇ ਵਰਕਰ ਸੀ, ਸਭ ਨੂੰ ਉੱਥੇ ਜਾ ਕੇ ਢੋਇਆ ਵੀ ਕਿਸੇ ਤਰ੍ਹਾਂ।
ਹੂੰ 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 ਵੀ ਤੁਸੀਂ ਕਹਿ ਰਹੇ ਹੋ ਵੀ ਤਿੰਨ ਮਹੀਨੇ ਸਰਕਾਰ ਪੰਜਾਬ ਚੋਂ ਗੈਰ ਹਾਜ਼ਰ ਰਹੀ ਹੈ।
ਮੈਂ ਕਹਿੰਦਾ ਹੰਡਰਡ ਪਰਸੈਂਟ, ਸੌ ਪਰਸੈਂਟ ਉਹ ਤਾਂ ਖਾਲੀ ਰਹੀ ਰਹੀ ਏ।
ਹੂੰ ਹੂੰ
ਹੁਣ ਫਿਰ ਸ਼ਰਮਨਾਕ ਹਾਰ ਤੋਂ ਬਾਅਦ ਹੁਣ ਫਿਰ ਕੇਜਰੀਵਾਲ ਨੇ ਉੱਥੇ ਬੁਲਾਣੇ ਸ਼ੁਰੂ ਕਰ ਦਿੱਤੇ ਆ ਵੀ ਤੂੰ ਸਾਰੇ ਵਿਧਾਇਕ, ਸਾਰੇ ਐਮਐਲਏ ਉੱਥੇ ਬੁਲਾ ਰਿਹਾ ਹੈ, ਸਾਰੇ ਐਮਪੀ ਉੱਥੇ ਸੱਦ ਰਿਹਾ ਹੈ, ਕੀ ਤੂੰ ਪੰਜਾਬ ਦਾ ਨਾਲ ਤੇਰੀ ਕੋਈ ਦੁਸ਼ਮਣੀ ਹੈ?
ਹੂੰ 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 ਹੂੰ
ਪੰਜਾਬ ਦਾ ਪੈਸਾ ਬਰਬਾਦ ਕਰਨ ਤੇ ਤੁਸੀਂ ਤੁਲੇ ਹੋ, ਪਹਿਲਾਂ ਹੀ ਸਟੇਟ ਕਰਜ਼ਾਈ ਹੈ, ਲੋਕਾਂ ਦੇ ਪਹਿਲਾਂ ਵਿਚਾਰੇ ਕਰਜ਼ੇ ਨਾਲ ਸਾਡੇ ਸਾਹ ਸੁੱਤੇ ਪਏ ਨੇ।
ਹੂੰ ਹੂੰ ਜਿੱਤ ਹਾਰ ਤੋਂ ਬਾਅਦ ਮੀਟਿੰਗਾਂ ਦਾ ਦੌਰ ਚੱਲਦਾ ਹੈ, ਤੁਹਾਡੀਆਂ ਪਾਰਟੀਆਂ 'ਚ ਵੀ ਚੱਲਦਾ।
ਤੇ ਇਹ ਹੁਣ ਮੈਂ ਕਹਿੰਦਾ ਜੀ ਚੱਲਦਾ ਹੈ, ਪਰ ਦੇਖੋ ਨਾ, ਸੋਚਣਾ ਵੀ ਚਾਹੀਦਾ।
ਹੂੰ ਹੂੰ
ਸਾਡੀ ਸਟੇਟ, ਪੰਜਾਬ ਸਟੇਟ, ਜਿਹੜੀ ਸਭ ਤੋਂ ਕਿਸੇ ਟਾਈਮ ਤੇ ਮੂਹਰਲੀ ਸਟੇਟ ਹੁੰਦੀ ਸੀ, ਅੱਜ ਉਹ ਸਟੇਟ ਕਰਜ਼ਾਈ ਹੋਈ ਪਈ ਹੈ।
ਹੂੰ ਹੂੰ
ਇਹ ਕਹਿੰਦੇ ਸੀ ਵੀ ਅਸੀਂ ਸਾਰਾ ਮੇਨਟੇਨ ਕਰ ਲਾਂਗੇ, ਬਜਰੀ ਦੇ ਵਿੱਚੋਂ, ਰੇਤਾ ਦੇ ਵਿੱਚੋਂ, ਸ਼ਰਾਬ ਦੇ ਵਿੱਚੋਂ ਅਸੀਂ ਇੰਨਾ ਪੈਸਾ ਜਿਹੜਾ ਲੈ ਆਵਾਂਗੇ ਜਿਹਦੇ ਨਾਲ ਅਸੀਂ ਐ ਐ ਚਲਾਵਾਂਗੇ, ਸਾਨੂੰ ਕਿਸੇ ਤੋਂ ਪੈਸੇ ਦੀ ਲੋੜ ਵੀ ਨਹੀਂ।
ਹੂੰ ਰੇਤਾ ਚੋਂ। ਹੂੰ ਹੂੰ ਹੂੰ
ਤੋ ਅੱਜ ਹੁਣ ਹਰ ਹਫਤੇ ਕੀ ਹਰ ਡੇਲੀ ਮੇਰੇ ਖਿਆਲ ਚ ਕਰਜ਼ ਕਰਜ਼ਾ ਜਿਹੜੀ ਪੰਜਾਬ ਸਰਕਾਰ ਲੈਂਦੀ ਏ, ਤੇ ਜੇ ਉਹ ਇੱਕ ਵਿਅਕਤੀ ਨੇ ਮਿਲਣਾ ਸੀ ਇਹਨਾਂ ਨੂੰ, ਐਮਐਲਏ ਸਾਹਿਬਾਨ ਨੂੰ, ਐਮਪੀ ਸਾਹਿਬਾਨ ਨੂੰ ਜਾਂ ਇੱਥੋਂ ਦੇ ਮੁੱਖ ਮੰਤਰੀ ਨੂੰ ਮਿਲਣਾ ਸੀ ਤਾਂ ਉਹ ਆਪ ਇੱਥੇ ਆ ਜਾਂਦਾ।
ਹੂੰ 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 ਹੂੰ
ਅੱਗੇ ਵੀ ਆਉਂਦਾ ਹੀ ਹੈ ਪੰਜਾਬ 'ਚ, ਤੇ ਇੱਥੇ ਆ ਜਾਂਦਾ।
ਹੂੰ
ਇੱਥੋਂ ਵਿਚਾਰਿਆਂ ਨੂੰ ਸਾਰਿਆਂ ਨੂੰ ਬੁਲਾਇਆ ਇਹ ਡੋਮੀਨੈਂਸੀ ਦਿਖਾਉਣ ਵਾਸਤੇ ਵੀ ਮੈਂ ਸੁਪਰੀਮ ਆ, ਮੈਂ ਕੱਲ ਵੀ ਸੁਪਰੀਮ ਸੀ, ਅੱਜ ਵੀ ਸੁਪਰੀਮ ਆ।
ਹੂੰ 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 ਹਾਰਨ ਤੋਂ ਬਾਅਦ ਵੀ।
ਇਸ ਕਰਕੇ ਉਹਨਾਂ ਨੂੰ ਡੋਮੀਨੈਂਸੀ ਦਿਖਾਉਣ ਵਾਸਤੇ ਆਪਦੀ ਦਿੱਲੀ ਤਾਂ ਸੱਦਿਆ।
ਹੂੰ ਜੀ ਪੰਜਾਬ ਦਾ ਸਰਮਾਇਆ ਤੁਸੀਂ ਦੱਸ ਰਹੇ ਹੋ ਤਿੰਨ ਮਹੀਨੇ ਪਹਿਲਾਂ ਵੀ ਲੱਗਾ, ਅਦਰ ਸਟੇਟਾਂ ਦੇ ਵੀ ਲੱਗਾ, ਤੇ ਹੁਣ ਵੀ ਜਿਹੜਾ ਹੈ ਮਤਲਬ ਇੱਕ ਐਮਐਲਏ ਦੇ ਨਾਲ ਉਹ ਪਾਇਲਟ ਗੱਡੀਆਂ ਵੀ ਚੱਲਣੀਆਂ, ਵੀ ਕਹਿਣ ਤੋਂ ਮੁਰਾਦ ਵੀ ਲੱਖਾਂ ਕਰੋੜਾਂ ਦਾ ਫਿਰ ਖਰਚਾ ਆ ਜਾਏਗਾ।
ਇਹ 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 ਗੱਲ ਠੀਕ ਹੈ। ਮੈਂ ਤੁਸੀਂ ਦੇਖ ਲਓ ਜੀ, ਨੱਬੇ ਪਚਾਨਵੇਂ ਆਪਾਂ ਕਹਿੰਦੇ ਪਏ ਆ, ਪਾ ਕੇ ਸੌ ਤੋਂ ਉੱਤੇ ਆ, ਸੌ ਇਹ ਉੱਤੇ, ਫਿਰ ਉਹਨਾਂ ਦੇ ਨਾਲ ਖੱਬੇ ਸੱਜੇ ਵਾਲੇ ਉਹ ਉਹ ਪੰਜ ਪੰਜ ਸੱਤ ਸੌ ਗੱਡੀ ਜਾਏਗੀ ਔਰ ਉਹਦਾ ਤੇਲ ਪੈਟਰੋਲ ਦਾ, ਫਿਰ ਅਫਸਰਾਂ ਦੇ ਜਿਹੜੇ ਜਾਣ ਦਾ ਖਰਚਾ, ਸਿਕਿਉਰਿਟੀ, ਇਹ ਸਾਰਿਆਂ ਦਾ ਖਰਚਾ ਜੇ ਗਿਣੀਏ ਤਾਂ ਕਿਆ ਇੱਕ ਵਿਅਕਤੀ ਨਹੀਂ ਇੱਥੇ ਆ ਸਕਦਾ?
ਹੂੰ ਰਾਜ ਸਭਾ ਮੈਂਬਰ ਵੀ ਨੇ ਜੀ, ਉਹ ਸੱਦੇ ਨੇ, ਉਹ ਮੈਂਬਰ ਪਾਰਲੀਮੈਂਟ ਵੀ ਸੱਦੇ ਨੇ। ਹੂੰ ਖਾਣਾ ਪੀਣਾ ਸਾਰਾ, ਹੂੰ
ਅਸੀਂ ਕਹਿੰਦੇ ਬੜੇ ਜੀ ਮੈਂ ਹੈਗਾ ਡਾਊਨ ਟੂ ਅਰਥ ਹਾਂ, ਮੈਂ ਘਰ ਨਹੀਂ ਲਵਾਂਗਾ, ਮੈਂ ਆਮ ਸਧਾਰਨ ਘਰ ਵਿੱਚ ਰਵਾਂਗਾ, ਮੈਂ ਜਿਹੜਾ ਕੋਈ ਸਿਕਿਉਰਿਟੀ ਨਹੀਂ ਲਵਾਂਗਾ।
ਹੂੰ ਹੂੰ ਹੂੰ
ਹੁਣ ਤਾਂ ਦੋਹਰੀ ਦੋਹਰੀ ਸਿਕਿਉਰਿਟੀ, ਪੰਜਾਬ ਦੀ ਇੰਸਟਰਕਸ਼ਨ ਤੋਂ ਬਾਅਦ ਵੀ ਸਿਕਿਉਰਿਟੀ ਨਹੀਂ ਛੱਡੀ ਨਾ ਉਹ ਦੇਣ ਵਾਲੇ ਨੇ।
ਜੀ ਹੂੰ
ਸਾਡੇ ਸੀਐਮ ਸਾਹਿਬ ਨੇ ਵੀ ਪ੍ਰਕਾਸ਼ਤਾ ਕਰ ਦਿੱਤੀ ਉਹ ਜਿਹੜੀ ਉਹ
ਪਰ ਇਲੈਕਸ਼ਨ ਤੋਂ ਪਹਿਲਾਂ ਸਿਕਿਉਰਿਟੀ ਵਾਪਸ ਵੀ ਲੈ ਲਈ। ਉਹ ਆਂਦੇ ਮੇਰੇ ਅੰਦਰ ਕੋਈ ਲੋਭ ਲਾਲਚ ਨਹੀਂਗਾ। ਹਾਲਾਂਕਿ ਜੇਲ੍ਹ ਦੇ ਵਿੱਚ ਕਹਿੰਦੇ ਕੇਜਰੀਵਾਲ ਸਾਹਿਬ ਕਹਿੰਦੇ ਜੇਲ੍ਹ 'ਚ ਮੈਂ ਮਤਲਬ ਆਪਣਾ ਅਹੁਦਾ ਨਹੀਂ ਛੱਡਿਆ, ਪਰ ਮੈਨੂੰ ਲਾਲਚ ਨਹੀਂਗਾ, ਮੈਂ ਆ ਕੇ ਆਤਿਸ਼ੀ ਨੂੰ ਬਣਾਇਆ।
ਨਹੀਂ ਤੇ ਫਿਰ ਡਬਲ ਮੈਂ ਕਹਿੰਦਾ ਲਾਲਚ ਨਹੀਂ ਸੀ ਤੇ ਉਦੋਂ ਛੱਡ ਦਿੰਦੇ। ਹੁਣ ਦੇਖੋ ਨਾ, ਉਹ ਜਿਹੜਾ ਝਾਰਖੰਡ ਵਾਲੇ ਜਿਹੜੇ ਸੀਗੇ ਸਿਬੂ ਸੋਰੇਨ ਦੇ ਬੇਟੇ, ਉਹਨਾਂ ਨੇ ਉਸੇ ਵੇਲੇ ਰਿਜ਼ਾਈਨ ਕਰ ਦਿੱਤਾ।
ਹੂੰ ਹੂੰ ਹੂੰ
ਔਰ ਇਹ ਬੰਦਾ ਇੰਨਾ ਢੀਠ ਸੀਗਾ ਕਿ ਇਹਨੇ ਅੰਦਰ ਜਾਣ ਦੇ ਬਾਅਦ ਵੀ ਮੁੱਖ ਮੰਤਰੀ ਦੀ ਕੁਰਸੀ ਨਹੀਂ ਛੱਡੀ ਵੀ ਮੇਰਾ ਜਿਹੜਾ ਹੈ ਉਹ ਬੀਇੰਗ ਚੀਫ ਮਿਨਿਸਟਰ ਮੇਰਾ ਮਾਨ ਸਤਿਕਾਰ ਕਰਦਾ।
ਹੂੰ ਹੂੰ
ਔਰ ਮੇਰੀ ਇਹਨੂੰ ਇਹ ਇਹ ਡਰ ਸੀ ਕਿ ਮੇਰੀ ਸਰਕਾਰ ਜਿਹੜੀ ਹੈ ਉਹ ਤਾਰ-ਤਾਰ ਹੋ ਜਾਏਗੀ, ਅਲੱਗ-ਅਲੱਗ ਹੋ ਜਾਣਗੇ।
ਹੂੰ
ਤੋ ਉਹ ਹੁਣ ਹਾਰਨ ਤੋਂ ਬਾਅਦ ਵੀ ਹੋਣਾ। ਹੁਣ ਆਹ ਦੇਖੋ, ਹੁਣ ਐਸੇ ਡਰ ਦੇ ਕਾਰਨ ਉੱਥੋਂ ਵਾਲੇ ਵੀ ਬੁਲਾਵੇਗਾ, ਇੱਥੋਂ ਵਾਲੇ ਵੀ ਬੁਲਾਏ।
ਹੂੰ ਹੂੰ ਇਹ ਕਿਹੜੀ ਗੱਲੋਂ ਬੁਲਾਏ ਗਏ ਨੇ ਤੁਹਾਡੇ ਆਗੂ ਜਿਹੜੇ ਨੇ ਮਨਜਿੰਦਰ ਮਨਜਿੰਦਰ ਸਿੰਘ ਸਿਰਸਾ ਜਿਹੜੇ ਉੱਥੋਂ ਜਿੱਤੇ ਨੇ, ਉਹ ਵੀ ਮਤਲਬ ਇਹ ਚਿੰਤਾ ਜਤਾ ਰਹੇ ਨੇ, ਕਹਿੰਦੇ ਵੀ ਸ਼ਾਇਦ ਭਗਵੰਤ ਮਾਨ ਸਾਹਿਬ ਨੂੰ ਲਾਹ ਕੇ ਤੇ ਪੰਜਾਬ ਦੇ ਮੁੱਖ ਮੰਤਰੀ ਬਣ ਸਕਦਾ, ਇਹ ਹੁਣ ਸੁਪਨਾ ਵੇਖ ਰਹੇ ਨੇ।
ਨਹੀਂ, ਸ਼ਾਇਦ ਨਹੀਂ, ਸ਼ਾਇਦ ਨਹੀਂ, ਸ਼ਾਇਦ ਨਹੀਂ ਜੀ। ਇਹ ਤਾਂ ਜਿਹੜੇ ਉਹਦੇ ਸਾਥੀ ਪੁਰਾਣੇ ਨੇ, ਚਾਹੇ ਕੁਮਾਰ ਵਿਸ਼ਵਾਸ ਹੋਵੇ, ਚਾਹੇ ਸੁੱਚਾ ਸਿੰਘ ਛੋਟੇਪੁਰ ਹੋਵੇ, ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ, ਇਹਨਾਂ ਸਾਰਿਆਂ ਨਾਲ ਕੀ ਕੀਤਾ ਤੇ ਭਗਵੰਤ ਮਾਨ ਨਾਲ ਕੀ ਹੋਣਾ, ਇਹ ਸਾਰੇ ਇੱਥੋਂ ਹੀ ਹਿਸਾਬ ਲਾਉਂਦੇ ਪਏ ਨੇ।
ਇਹ ਸਿਰਸਾ ਸਾਹਿਬ ਦਾ ਕਹਿਣਾ ਜੀ। ਹੂੰ ਹੂੰ
ਉਹ ਕਹਿੰਦੇ ਹੁੰਦੇ ਨਾ, ਝੋਨੇ ਵਾਲਾ ਪਿੰਡ ਪਰਾਲੀ ਤੋਂ ਪਤਾ ਲੱਗ ਜਾਂਦਾ।
ਹੂੰ
ਤੇ ਇਸ ਬੰਦੇ ਦੀ ਕੀ ਵਰਕਿੰਗ ਹੈ, ਸਾਰੇ ਹਿਸਾਬ ਲਾਉਂਦੇ ਵੀ ਹੁਣ ਕੀ ਕਰੇਗਾ, ਹੁਣ ਉੱਥੋਂ ਵਿਹਲਾ ਹੋ ਗਿਆ।
ਹੂੰ ਹੂੰ
ਹੁਣ ਇਹਦਾ ਇਰਾਦਾ ਹੈ ਵੀ ਇਹ ਵਿਖਾ ਕੇ ਉਹਨਾਂ ਦੇ ਵਿੱਚੋਂ ਦੋ ਚੌਂ ਕੋਲ ਕੁਹਾਏਗਾ ਵੀ ਦੇਖੋ ਜੀ, ਉੱਥੇ ਸਰਕਾਰ ਕੰਟਰੋਲ ਨਹੀਂ ਹੋ ਰਹੀ, ਆਪਾਂ ਜਿਹੜੇ ਵਾਅਦੇ ਕੀਤੇ ਆ, ਆਪਾਂ ਮਹਿਲਾਵਾਂ ਨੂੰ ਪੈਸੇ ਨਹੀਂ ਦਿੱਤੇ, ਆਪਾਂ ਬਾਕੀ ਜਿੰਨੇ ਵੀ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਉਹ ਪੂਰੇ ਨਹੀਂ ਹੋ ਰਹੇ, ਤੇ ਇਸ ਕਰਕੇ ਇਹ ਸਾਡੇ ਭਗਵੰਤ ਸਿੰਘ ਮਾਨ ਕੋਲੋਂ ਇਹ ਸਰਕਾਰ ਸਹੀ ਨਹੀਂ ਚੱਲ ਰਹੀ ਤੇ ਤੁਸੀਂ ਚਲਾਓ।
ਹੂੰ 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 ਹੂੰ
ਆ ਜਿਹੜੀ ਹੈ ਜਿੱਥੋਂ ਦੇ ਆਪਣੇ ਲੁਧਿਆਣਾ ਜਿਹੜੇ ਵੈਸਟ ਦੇ ਸਾਥੀ ਆਪਣੇ, ਇੱਕ ਮਾੜੀ ਮਾੜੀ ਗੱਲ ਹੈ ਕਿਸੇ ਦਾ ਡੈਥ ਹੋ ਜਾਣੀ, ਲੇਕਿਨ ਉੱਥੋਂ ਸਾਨੂੰ ਪਤਾ ਲੱਗਾ ਵੀ ਇਹ ਤਿਆਰੀ ਕਰ ਰਿਹਾ ਕੇਜਰੀਵਾਲ ਇਹ।
ਹੂੰ ਹਾਂ ਗੋਗੀ ਜੀ, ਹਾਂ ਸੁਸਾਈਡ ਕੀਤਾ ਜਿਮਨੀ ਚੋਣ ਤੋਂ।
ਹਾਂ, ਉਹ ਵੀ ਮੈਂ ਇੱਥੋਂ ਇਲੈਕਸ਼ਨ ਲੜ ਕੇ ਤੇ ਕੱਲ ਨੂੰ ਇਹ ਵੀ ਹੋਵੇ ਕਿ ਮੈਂ ਐਮਐਲਏ ਬਣ ਜਾ ਔਰ ਫਿਰ ਆਟੋਮੈਟਿਕਲੀ ਮੈਂ ਚੀਫ ਮਿਨਿਸਟਰ ਪੰਜਾਬ ਦਾ ਬਣ ਜਾ।
ਅੱਛਾ,
ਪੰਜਾਬ ਨੂੰ ਤਾਂ ਇਹ ਲੁੱਟਣ ਦੀ ਫਿਰਾਕ ਦੇ ਵਿੱਚ ਹੈ, ਕੋਈ ਪੰਜਾਬ ਦਾ ਇਹ ਪੈਰੋਕਾਰ ਨਹੀਂ, ਪੰਜਾਬ ਦਾ ਕੋਈ ਇਹਨੂੰ ਸਰੋਕਾਰ ਨਹੀਂ।
ਤੁਸੀਂ ਔਨ ਕੈਮਰਾ ਕਹਿ ਰਹੇ ਜੇ ਵੀ ਇਹ ਇਹ ਵੇਖੋ ਤੁਹਾਡੀ ਗੱਲ ਦੂਰ ਤੱਕ ਜਾਣੀ, ਵੀ ਤੁਸੀਂ ਕਹਿ ਰਹੇ ਵੀ ਲੁਧਿਆਣੇ ਤੋਂ ਇਹ ਐਮਐਲਏ ਦਾ ਇਲੈਕਸ਼ਨ ਲੜਨਗੇ ਕੇਜਰੀਵਾਲ ਸਾਹਿਬ, ਹੁਣ ਜਿੱਤ ਕੇ ਮੁੱਖ ਮੰਤਰੀ ਬਣਨਗੇ।
ਪੰਜਾਬ ਸੁਣੀਆਂ, ਮੈਂ ਕਹਿੰਦਾ ਵੀ ਸੁਣੀਆਂ ਸੁਣੀਆਂ ਸੁਣਾਈਆਂ ਗੱਲਾਂ, ਸੁਣੀਆਂ ਸੁਣਾਈਆਂ ਗੱਲਾਂ ਭਾਈ ਪਹਿਲਾਂ ਬਣ ਜੂਗਾ, ਫਿਰ ਉਹ ਫਿਰ ਜਿੱਤਣਾ ਕਿਹੜਾ ਔਖਾ ਹੈ। ਫਿਰ ਕਹਿ ਦੇਣਗੇ ਵੀ ਦੇਖੋ ਸਾਡਾ ਇੱਥੇ ਸੀਗਾ ਲੀਗਲੀ ਮੈਂ ਆਣ ਕੇ ਲੜਨੀ ਹੈ।
ਹਾਂ
ਉਹਨੂੰ ਕਈ ਕਦੀ ਕਾਗਜ਼ ਕਿਤੋਂ ਭਰਦੇ ਆ, ਕਦੀ ਵੋਟ ਕਿਤੇ ਬਣਾਉਂਦੇ।
ਹਾਂ
ਪਿੱਛੇ ਜੇ ਇਹ ਵੀ ਗੱਲ ਚੱਲੀ ਸੀ ਵੀ ਇਹਨਾਂ ਦੇ ਮਿਸਸ ਜਿਹੜੇ ਆ ਉਹ ਆਪਣੀ ਵੋਟ ਇੱਧਰ ਪੰਜਾਬ 'ਚ ਬਣਾਉਂਦੇ ਫਿਰਦੇ ਸੀਗੇ।
ਹੂੰ
ਅਰੇ ਭਾਈ ਤੁਸੀਂ ਇੱਕ ਥਾਂ ਤੇ ਬੈਠੇ
ਬਿਲਕੁਲ। ਪਹਿਲਾਂ ਰਾਘਵ ਚੱਢਾ ਜੀ ਆਪਾਂ ਵੇਖਿਆ ਹੀ ਨੇ, ਉੱਥੋਂ ਵੀ ਐਮਐਲਏ ਸਨ ਤੇ ਬਾਅਦ ਚ ਇੱਥੇ ਆ ਕੇ ਆਪਣੇ ਬਣੇ ਨੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਜੀ।
ਆ। ਮੈਂ ਕਹਿੰਦਾ ਉਹ ਰਾਘਵ ਚੱਢਾ ਜੀ ਨੇ ਸਾਡੇ ਸਾਡੇ ਮੁੱਖ ਮੰਤਰੀ ਨੂੰ ਫਾਈਲ ਨੂੰ ਹੱਥ ਨਹੀਂ ਸੀ ਲਾਉਣ ਦਿੱਤਾ। ਤੇ ਅਜੇ ਪਹਿਲਾਂ ਗਾਣਾ ਚੱਲਦਾ ਹੁੰਦਾ ਸੀ ਜਦੋਂ ਆਪਣੀ ਇਲੈਕਸ਼ਨ ਚੱਲਦੀ ਸੀ, ਦੱਬਦਾ ਕਿੱਥੇ ਆ, ਤੇ ਮੈਂ ਉਦੋਂ ਹੀ ਹਿਸਾਬ ਲਾ ਲਿਆ, ਮੈਂ ਤੇ ਯਾਰ ਸਾਹਮਣੇ ਇੱਕ ਛੋਟੇ ਜਿਹੇ ਉਹਦੇ ਤੋਂ ਉਮਰ ਚੰਦ ਚ ਹੋਣਾ ਹੈ ਤੇ ਉਹਦੇ ਕੋਲ ਹੀ ਦੱਬੀ ਜਾਂਦਾ।
ਹੂੰ ਹੂੰ ਹੂੰ
ਉਹਨੇ ਉਹ ਫਾਈਲ ਨੂੰ ਹੱਥ ਲਾਗਾ, ਉਹਦੇ ਪੀਏ ਨੇ ਕਹਿਤਾ ਵੀ ਬਿਲਕੁਲ ਫਾਈਲ ਨੂੰ ਹੱਥ ਨਹੀਂ ਲਾਉਣਾ।
ਹੂੰ
ਜਿਹੜੀ ਉਹ ਸਬਮਿਟ ਕਰ ਰਹੇ ਸੀ ਉਤੋਂ ਤੇ ਜਿਹੜਾ ਆਪਣਾ ਸੈਕਟਰੀ ਹੁੰਦਾ, ਸਕੱਤਰ ਹੁੰਦਾ ਹੈ ਇਹ ਆਪਣੇ ਵਿਧਾਨ ਸਭਾ ਦਾ, ਉਹਦੇ ਕੋਲ ਐਮਪੀ ਮੈਂਬਰ ਪਾਰਲੀਮੈਂਟ ਰਾਜ ਸਭਾ ਦੀ ਜਿਹੜੀ ਨੋਮੀਨੇਸ਼ਨ ਜਦੋਂ ਫਾਈਲ ਕਰਦੇ ਆ ਟੂ ਕੰਟੈਸਟ ਦੀ ਇਲੈਕਸ਼ਨ, ਤਾਂ ਉਸ ਵੇਲੇ ਉਹ ਕੋਲ ਖੜਾ ਵੀਡੀਓ ਆਈ ਹੈ।
ਹੂੰ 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 ਹੂੰ
ਔਰ
ਵੀਡੀਓ ਆਈ ਨੇ ਜੀ, ਭਾਜਪਾ ਦੇ ਜਿਹੜੇ ਬੰਦੇ ਨੇ ਉਹਨੂੰ ਪ੍ਰਚਾਰ ਕਰਦੇ ਨੇ। ਉਹ ਇਹ ਕਹਿਣਾ ਸੀ ਭਗਵੰਤ ਮਾਨ ਸਾਹਿਬ ਦਾ ਵੀ ਇਹ ਵੀਡੀਓ ਨੂੰ ਐਡਿਟ ਕਰਕੇ ਇਹ ਭਾਜਪਾ ਵਾਲੇ ਜਿਹੜੀਆਂ ਉਹ ਤੁਸੀਂ ਇੱਕ ਉਹ ਵੀ ਵੀਡੀਓ ਜਿਹੜੀ ਉਹ ਨਾਲ ਬਾਰੀ ਦੇ ਤੁਸੀਂ ਵੇਖਿਆ ਭਗਵੰਤ ਮਾਨ ਸਾਹਿਬ ਲਮਕੇ ਹੋਏ ਨੇ, ਕਹਿੰਦੇ ਵੀ ਇਹੋ ਜਿਹੀਆਂ ਵੀਡੀਓ ਅਕਸਰ ਇਹ ਇਹ ਪੈਰਾਂ ਨੂੰ ਹੱਥ ਲਾਉਣ ਵਾਲੀਆਂ ਵਾਇਰਲ ਕਰ ਦਿੰਦੇ ਨੇ।
ਮੈਂ ਕਹਿੰਦਾ ਨਹੀਂ ਨਹੀਂ ਮੈਂ ਕਹਿੰਦਾ ਅਸੀਂ ਕਿਉਂਕਿ ਸਾਨੂੰ ਕੀ ਲੋੜ ਹੈਗੀ ਕਰਨ ਦੀ ਵੀ ਜਿਹੜਾ ਜਾ ਕੇ ਆਪ ਪੰਜਾਬ ਦੀ ਪੱਗ ਉਹਦੇ ਪੈਰਾਂ 'ਚ ਧਰਦਾ ਪਿਆ।
ਹੂੰ ਹੂੰ
ਤੇ ਇਹ ਇਹ ਪਹਿਲਾਂ ਜਦੋਂ ਜਿੱਤ ਕੇ ਇੱਥੋਂ ਗਿਆ ਉਦੋਂ ਧਰੀ, ਹੁਣ ਜਦੋਂ ਹਾਰਿਆ ਦਿੱਲੀ ਤੋਂ ਫੇਰ ਧਰੀ, ਔਰ ਫਿਰ ਤੂੰ ਗਾਇਬ ਗਾਇ ਜਾਣਾ ਹੈ।
ਹੂੰ ਹੂੰ
ਉਹ ਪੰਜਾਬੀਆਂ ਦੀ ਆਨ ਬਾਨ ਸ਼ਾਨ ਇੱਕੋ ਦਸਤਾਰ ਹੁੰਦੀ ਹੈ, ਅਸੀਂ ਵੀ ਸਤਿਕਾਰ ਕਰਦੇ ਆ, ਪਰ ਇਹ ਥੋੜੀ ਤੂੰ ਜਾ ਕੇ ਪੈਰਾਂ 'ਚ ਡਿੱਗੀ ਜਾਣਾ।
ਹੂੰ ਹੂੰ
ਪੰਜਾਬ ਨੂੰ, ਪੰਜਾਬ ਦਾ ਤੂੰ ਮੁੱਖ ਮੰਤਰੀ ਹੈ, ਗ੍ਰੇਸਫੁਲੀ ਤੇਰਾ ਕਾਊਂਟਰ ਪਾਰਟ ਹੈ।
ਹੂੰ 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 ਹੂੰ
ਜਦੋਂ ਤੱਕ ਉਹ ਮੁੱਖ ਮੰਤਰੀ ਉਸ ਵੇਲੇ ਕਾਊਂਟਰ ਪਾਰਟ ਸੀ, ਉਹ ਇੱਕ ਸਟੇਟ ਦਾ ਹੈੱਡ ਸੀ, ਤੂੰ ਵੀ ਸਟੇਟ ਦਾ ਹੈੱਡ ਸੀ।
ਹੂੰ
ਪਰ ਇਹਨਾਂ ਦਾ ਧਿਆਨ ਕਰ ਲੈ ਯਾਰ, ਪੰਜਾਬ ਦੀ ਆਨ ਸ਼ਾਨ ਬਾਨ ਨੂੰ ਉਹਨਾਂ ਦੇ ਥੱਲੇ ਤੂੰ ਇੱਕ ਜਿਹੜਾ ਕਦੀ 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 ਉਹ ਹਰਿਆਣੇ 'ਚ ਚਲਾ ਜਾਂਦਾ ਤੇ ਕਦੀ ਉਹ ਰਾਜਸਥਾਨ ਚਲਾ, ਕਦੀ ਗੋਆ 'ਚ ਚਲਾ ਜਾਂਦਾ ਹੈ।
ਹੂੰ ਪਰ ਪਾਰਟੀ ਸੁਪਰੀਮੋ ਉਹ ਆਂਦੇ ਸਾਡੇ ਪਾਰਟੀ ਸੁਪਰੀਮੋ ਹੈ।
ਔਰ ਸਧਾਰਨ ਨੂੰ ਕਹਿਣ ਵਾਲਾ ਔਰ ਮੈਨੂੰ ਤਾਂ ਮੈਂ ਵੇਖਿਆ YouTube 'ਚ ਤੇ ਇੱਕ ਬੰਦੇ ਨੇ ਚੈਲੰਜ ਕੀਤਾ ਸੀ ਵੀ ਜਾ ਕੇ ਇੱਥੇ ਇਹਨਾਂ ਨੇ ਉਹ ਜਿਹੜਾ ਇੱਕ ਦਿਨ ਦਾ ਪਤਾ ਨਹੀਂ ਕਿੰਨੇ ਕਿਰਾਇਆ ਕਿਰਾਇਆ ਮਹਾਰਾਜਾ ਸਵੀਟ ਲਿਆ ਜਾ ਕੇ ਫਾਈਵ ਸਟਾਰ ਹੋਟਲ ਦੇ ਵਿੱਚ, ਔਰ ਬਾਹਰ ਵਿਖਾਇਆ ਵਿਖਾਵਾ ਇਹ ਕੀਤਾ ਕਿ ਮੈਂ ਆਟੋ ਦੇ ਵਿੱਚ, ਬੜਾ ਸਧਾਰਨ ਜਿਹਾ ਬੰਦਾ, ਮੈਂ ਬੱਸ 'ਚੋਂ ਉਤਰਿਆ, ਟ੍ਰੇਨ 'ਚੋਂ ਉਤਰਿਆ ਤੇ ਮੈਂ ਆਟੋ ਤੇ ਜਿਹੜਾ ਜਾ ਰਿਹਾ, ਕਿਸ ਝੁੱਗੀ ਝੌਂਪੜੀ ਵੱਲ ਨੂੰ ਜਾ ਰਿਹਾ, ਤੇ ਜਾ ਕਿੱਥੇ ਰਿਹਾ?
ਹੂੰ
ਫਾਈਵ ਸਟਾਰ 'ਚ।
ਰਾਏ ਸਾਹਿਬ, ਇੱਕ ਹੋਰ ਸਵਾਲ ਹੈ ਵੀ ਇਹ ਹੁਣ ਤੱਕ ਆਂਦੇ ਰਹੇ ਦਿੱਲੀ ਮਾਡਲ ਬਣਾਵਾਂਗੇ, ਸਕੂਲਾਂ ਦੇ ਹਸਪਤਾਲਾਂ ਦੀ ਗੱਲ, ਤੇ ਦਿੱਲੀ ਮਾਡਲ ਦਿੱਲੀ ਵਾਲਿਆਂ ਤੇ ਮਤਲਬ ਉਹ ਮਾਡਲ ਨੂੰ ਸਵੀਕਾਰ ਨਹੀਂ ਕੀਤਾ।
ਮੈਂ ਕਹਿੰਦਾ ਇਹ ਹੁਣ ਜਿਹੜਾ ਤਾਂ ਇੱਥੇ ਆ ਸਾਡੇ ਸੀਐਮ ਸਾਹਿਬ ਜਾ ਕੇ ਉੱਥੇ ਕਿੰਨਾ ਝੂਠ ਮਾਰਿਆ ਭਗਵੰਤ ਸਿੰਘ ਮਾਨ ਨੇ ਵੀ ਦੇਖੋ ਮੈਂ ਪੰਜਾਬ 'ਚ ਇੰਨੀਆਂ ਨੌਕਰੀਆਂ ਦੇਤੀਆਂ, ਮੈਂ ਪੰਜਾਬ ਦੇ ਵਿੱਚ ਇਹ ਕੰਮ ਕਰ ਦਿੱਤੇ, ਬੇਰੁਜ਼ਗਾਰੀ ਖਤਮ ਕਰ ਦਿੱਤੀ, ਸਾਰੇ ਰੁਜ਼ਗਾਰ ਜਿਹੜਾ ਹੈ ਉਹ ਅਸੀਂ ਦੇ ਰਹੇ ਹਾਂ, ਔਰ ਪੰਜਾਬ ਇੱਕਦਮ ਹੈ ਗਿਆ, ਨਸ਼ਾ ਅਸੀਂ ਖਤਮ ਕਰ ਦਿੱਤਾ,
ਹੂੰ ਨਸ਼ਾ ਵੀ ਘਟਾਤਾ ਮੁਹੱਲਾ ਕਲੀਨਿਕ ਬਣ ਗਏ ਘਰ ਘਰ।
ਮੈਂ ਕਹਿੰਦਾ ਜੀ ਕਈ ਕੁਝ ਬੋਲਿਆ ਔਰ ਤੁਹਾਨੂੰ ਮੈਂ ਓੜਕ ਸੱਚ ਰਹੀ, ਔਰ ਲੋਕਾਂ ਨੂੰ ਪਤਾ ਸੀ ਵੀ ਜੇ, ਕਿਉਂਕਿ ਗਾਹੇ ਬਗਾਹੇ ਲੋਕਾਂ ਦੀਆਂ ਰਿਸ਼ਤੇਦਾਰੀਆਂ ਨੇ ਪੰਜਾਬ ਦੇ ਵਿੱਚ ਵੀ, ਉਹਨਾਂ ਨੂੰ ਪਤਾ ਵੀ ਇਹ ਝੂਠ ਕਿੰਨਾ ਬੋਲ ਰਿਹਾ ਔਰ ਸੱਚ ਕਿੰਨਾ ਬੋਲ ਰਿਹਾ ਹੈ। ਔਰ ਪੰਜਾਬ ਦੇ ਵਿੱਚ ਤਾਂ ਲੋਕ ਤਰਾਹੀਮਾਮ ਮੱਚੀ ਹੋਈ ਹੈ, ਤੇ ਉੱਥੇ ਜਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚ ਸਭ ਕੁਝ ਠੀਕ ਕਰ ਦਿੱਤਾ।
ਇਹ ਝੂਠ ਹੈ ਜੀ ਬਿਲਕੁਲ।
ਮੈਂ ਕਹਿੰਦਾ ਕੋਰਾ ਝੂਠ ਹੈ। ਜਦੋਂ ਹੁਣ ਆਪਾਂ ਵੇਹਨੇ ਪਏ ਪੰਜਾਬ ਦੇ ਵਿੱਚ ਕੀ ਹੁੰਦਾ ਪਿਆ, ਪੰਜਾਬ ਦੇ ਵਿੱਚ ਇਹ ਕਰਜ਼ਾ ਡੇ ਬਾਈ ਡੇ ਸਰਕਾਰ ਲੈ ਰਹੀ। ਅੱਗੇ ਤਾਂ ਮੈਨੂੰ ਲੱਗਦਾ ਵੀ ਇਹ ਕੋਈ ਪੰਜ ਸੱਤ ਲੱਖ ਕਰੋੜ ਜਿਹੜਾ ਹੈ ਉਹ ਚੜਾ ਕੇ ਜਾਣਗੇ, ਜਿਸ ਹਿਸਾਬ ਨਾਲ ਜਿਸ ਰੇਸ਼ੋ ਦੇ ਨਾਲ ਇਹ ਲੈ ਰਹੇ ਨੇ। ਤੇ ਹੁਣ ਤੁਸੀਂ ਦੇਖੋ ਵੀ ਲਾਅ ਐਂਡ ਆਰਡਰ the situation, ਤੁਸੀਂ ਇਹ ਹਿਸਾਬ ਲਾਓ ਸਾਡਾ ਜਿਹੜਾ ਬਾਕੀ ਚੀਜ਼ਾਂ ਨੇ ਸਰਕਾਰ,
ਪਰ ਇਹਦੇ ਤੇ ਇਹਦੇ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਬਣ ਸਕਦੀ। ਹੁਣ ਚੋਣ ਮੈਨੀਫੈਸਟੋ ਜੋ ਚੋਣ ਪ੍ਰਮਾਣ ਪੱਤਰ ਹੈ ਉਹਦੇ ਤੇ ਇਹਨਾਂ ਨੇ ਕਿਹਾ ਹੋਇਆ ਵੀ ਆਹ ਸਹੂਲਤਾਂ ਹੀ ਦਿਆਂਗੇ, ਹਜ਼ਾਰ ਰੁਪਈਆ ਬੀਬੀਆਂ ਨੂੰ ਦਾਂਗੇ, ਔਰ ਅਸੀਂ ਮਤਲਬ ਕਰਜ਼ਾ ਮੁਕਤ ਪੰਜਾਬ ਨੂੰ ਕਰਾਂਗੇ, ਅਸੀਂ ਸਿੱਖਿਆ ਵਧੀਆ ਦਿਆਂਗੇ, ਅਸੀਂ ਹੈਲਥ ਦਾ ਸਬੰਧ ਚ ਅਸੀਂ ਕੰਮ ਕਰਾਂਗੇ।
ਮੈਂ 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 ਨਾ ਉਹ ਸਿੱਖਿਆ ਮੰਤਰੀ ਬਾਰਡਰ ਸੀ ਸਿੱਖਿਆ ਮੰਤਰੀ ਵਾਲਾ, ਉਹ ਵਿਚਾਰਾ ਆਪ ਭਰ ਗਿਆ, ਤੇ ਇੱਥੇ ਹੁਣ ਸਿੱਖਿਆ ਕਿਹੜੀ ਲਾਗੂ ਕਰਨਗੇ?
ਨਸ਼ੇ ਨੂੰ ਬੰਦ ਕਰਾਂਗੇ,
ਔਰ ਸਿੱਖਿਆ ਕੀ ਇਹ ਪੁਰਾਣੇ ਮੈਂ ਕਹਿੰਦਾ ਬੀਬੀਆਂ ਨੂੰ ਮੈਂ ਇੱਕ ਬੇਨਤੀ ਕਰਦਾ, ਭੈਣੋ ਤੁਸੀਂ ਪੜ੍ਹੀਆਂ ਲਿਖੀਆਂ ਜੇ, ਤੁਹਾਡੇ ਨਾਲ ਵਾਅਦਾ ਕੀਤਾ ਸੀ ਮੈਂ ਹਜ਼ਾਰ ਹਜ਼ਾਰ ਦਿਆਂਗਾ, ਫਿਰ ਜਲੰਧਰ ਵਾਲੀ ਇੱਕ ਇਲੈਕਸ਼ਨ 'ਚ ਜਾ ਕੇ ਕਹਿਤਾ ਸੀ ਨਹੀਂ ਹੁਣ ਗਿਆਰਾਂ ਸੌ ਦਿਆਂਗੇ।
ਨਹੀਂ ਚਾਰ ਸੌ ਵੀਹ ਦਾ ਕੇਸ ਨਹੀਂ ਹੋ ਸਕਦਾ। ਹਾਂਜੀ
ਹੈਂ ਭਾਈ, ਜੋ ਤੁਸੀਂ ਇਹ ਨੋਟਿਸ ਇਸ਼ੂ ਕਰੋ, ਇਹ ਜਿਹੜੇ ਸਾਡੇ ਮੁੱਖ ਮੰਤਰੀ ਵਾਰ-ਵਾਰ ਬਿਆਨ ਬਦਲਦੇ ਨੇ, ਤੁਸੀਂ ਇਸ ਤਰ੍ਹਾਂ ਦੀ ਇਹ ਵੀ ਤੁਹਾਡੇ ਨਾਲ ਵਾਅਦਾ ਕੀਤਾ, ਵਾਅਦਾ ਖਿਲਾਫੀ ਕੀਤੀ ਏ, ਤੇ ਤੁਸੀਂ ਨੋਟਿਸ ਦਿਓ ਤੇ ਕੇਸ ਕਰੋ। ਸਾਰੀਆਂ ਭੈਣਾਂ ਜਿੰਨੀਆਂ ਵੀ ਹੈਗੀਆਂ ਨੇ ਪੰਜਾਬ ਦੀਆਂ, ਉੱਠੋ ਤੁਸੀਂ।
ਕਿਹਨਾਂ ਦੇ ਕਰਨਾ
ਹੈ? ਉਹ ਪੰਜਾਬ ਸਰਕਾਰ ਤੇ ਕਰਨਾ, ਜਿਹੜੇ ਪੰਜਾਬ ਸਰਕਾਰ ਨੇ ਜਿਨ੍ਹਾਂ ਨੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ।
ਹੂੰ
ਪ੍ਰੋਮਿਸ ਕੀਤਾ ਸੀ ਵੀ ਅਸੀਂ ਮੈਂ ਕਹਿੰਦਾ ਕੀਤੇ ਅਸੀਂ ਅਸੀਂ ਕੋਸ਼ਿਸ਼ ਕੀਤੀ ਹੈ, ਲੇਕਿਨ ਜਿਹੜੀ ਤੁਸੀਂ ਦਸ ਲੱਖ ਵਾਲੀ ਗੱਲ ਕਹਿੰਦੇ ਹੋ, ਅਸੀਂ ਕਦੀ ਸਾਡੇ ਕਿਸੇ ਬੰਦੇ ਨੇ ਕਿਸੇ ਚੋਣ ਮੈਨੀਫੈਸਟੋ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੈਗੀ।
ਵਾਅਦੇ ਤੇ ਭਾਜਪਾ ਨੇ ਬੜੇ ਕੀਤੇ ਸੀ। ਦਸ ਦਸ ਲੱਖ ਰੁਪਈਆ ਆਏਗਾ ਖਾਤਿਆਂ 'ਚ। ਚੋਣੀ ਮੈਂ
ਚੋਣ ਮੈਨੀਫੈਸਟੋ ਦੇ ਵਿੱਚ ਜਿਹੜੀਆਂ ਨਾ ਗੱਲਾਂ ਆਖੀਆਂ, ਉਹ ਗੱਲਾਂ ਪੂਰੀਆਂ ਨਹੀਂ ਕੀਤੀਆਂ। ਤੇ ਆ ਹੀ ਅਸੀਂ ਮੈਂ ਭੈਣਾਂ ਨੂੰ ਕਹਿ ਰਿਹਾ ਵੀ ਭੈਣੋ ਤੋਂ ਇਹ ਜਰਾ ਕਰੋ ਇਹਨਾਂ ਨੂੰ ਪੁੱਛੋ ਇਹਨਾਂ ਨੂੰ ਵੀ।
ਹੂੰ
ਔਰ ਉੱਥੇ ਜਾ ਕੇ ਕਹਿੰਦੇ ਸੀ ਅਸੀਂ ਸਾਰਾ ਭੈਣਾਂ ਨੂੰ ਵੀ ਦੇਤਾ, ਅਸੀਂ ਕਰਜ਼ਾ ਵੀ ਅ, ਅ, ਪੰਜਾਬ ਦਾ ਖਤਮ ਕਰਤਾ।